ਕੀ ਨਾਮ ਹੈ ਜੀ?
ਸੋਹਣ ਸਿੰਘ ਜੀ।
ਪਿੰਡ?
ਦੇਹਲਾ ਸੀਹਾਂ।
ਰਾਤ ਚੋਰੀ ਹੋਈ ਹੈ ਤੁਹਾਡੇ ਘਰੇ, ਕਿਵੇਂ ਵਾਪਰੀ ਘਟਨਾ, ਤੁਹਾਨੂੰ ਕਦੋਂ ਪਤਾ ਲੱਗਦਾ ਹੈ, ਕੀ ਕੁਝ ਚੋਰੀ ਹੋ ਗਿਆ, ਉਹਦੇ ਬਾਰੇ ਸਾਰੇ ਜਾਣਕਾਰੀ।
ਸਾਨੂੰ ਤਾਂ ਜੀ ਸਵੇਰੇ ਪਤਾ ਲੱਗਿਆ 4 ਵਜੇ, ਜਦ ਇਹ ਉੱਠੇ ਨੇ ਸਾਡੇ ਘਰ ਦੇ। ਇਹਨਾਂ ਨੇ ਕਿਹਾ ਵੀ ਤੁਸੀਂ ਜਿੰਦਾ ਨਹੀਂ ਲਾਇਆ ਸਾਹਮਣੇ ਬਾਹਰ ਨੂੰ। ਅਸੀਂ ਬਰਾਬਰ ਸਾਈਡ ਤੇ ਆਹ ਰੂਮ ਇੱਕ, ਅਸੀਂ ਏਸੀ 'ਚ ਪਏ ਤੇ ਬਰਾਬਰ ਜੇ ਦੋ ਕਮਰੇ ਸਾਈਡ ਸਾਹਮਣੇ ਨੇ, ਉਹ 'ਚ ਜਿੰਦਾ ਲੋਕ ਲੱਗਿਆ ਹੋਇਆ ਸੀ। ਇਹ ਕਹਿੰਦੇ ਜਿੰਦਾ ਰਾਤ ਲਾਣਾ ਭੁੱਲ ਗਿਆ ਤੂੰ। ਮੈਂ ਕਿਹਾ ਕੁੰਜੀ ਤਾਂ ਅੰਦਰ ਪਈ ਹੈ। ਜਦ ਦੇਖਿਆ ਜਿੰਦਾ ਤੋੜਿਆ ਵੱਢਿਆ ਪਿਆ, ਅੰਦਰ ਦੇਖਿਆ ਪੇਟੀ ਦਾ ਵੀ ਜਿੰਦਾ ਵੱਢਿਆ ਪਿਆ ਅੱਗੇ। ਮਤਲਬ ਫਿਰ ਦੇਖਿਆ ਸਮਾਨ ਅਸੀਂ ਨੇ, ਮਤਲਬ ਕਿ ਉਹ 'ਚ ਸੋਨਾ 5 ਤੋਲੇ।
5 ਤੋਲੇ ਸੋਨੇ।
ਹਾਂਜੀ, 35,000 ਰੁਪਈਆ ਇੱਕ ਹੈ ਨਾ ਜੀ। ਇੱਕ ਜਿੰਦਾ ਜਿਹੜਾ ਉਹ ਤੇ ਰੂਮ ਤੇ ਜੀ, ਉਹ ਤਾਂ ਨਾਲੇ ਲੈ ਗਏ। ਜਿਹੜਾ ਪੇਟੀ ਦੇ ਜਿੰਦਾ ਸੀ ਉਹ ਉੱਥੇ ਛੱਡ ਗਏ, ਵੱਢ ਗਏ।
ਕੋਈ ਹੋਰ ਨਗਦੀ ਪੈਸੇ ਵਗੈਰਾ?
35,000 ਨਕਦੀ ਜੀ।
ਅੱਛਾ।
5 ਤੋਲੇ ਸੋਨਾ ਜੀ।
ਅੱਛਾ।
ਉਹ ਸਾਡੇ ਪਾਸਪੋਰਟ ਵਗੈਰਾ ਕੱਢ ਕੇ ਬਾਹਰ ਵਗਾ ਗਏ ਮਤਲਬ।
ਅੱਛਾ।
ਉੱਥੇ ਫਰੋਲੇ ਇਹਨਾਂ ਨੇ ਸਭ ਕੁਛ, ਟਰੱਕ ਫਰੋਲੇ ਨੇ ਸਾਰੇ।
ਕੋਈ ਇੱਥੇ ਕੋਈ ਜਾਨਵਰ, ਕੁੱਤਾ ਵਗੈਰਾ ਵੀ ਰੱਖਿਆ ਹੋਇਆ ਸੀ ਘਰ?
ਹਾਂ, ਰੱਖਿਆ।
ਹਾਂਜੀ, ਕੁੱਤਾ ਅੰਦਰੇ ਸੀ ਜੀ ਸਾਡੇ ਕੋਲੇ।
ਕਿੱਥੇ ਸੀ ਕੁੱਤਾ?
ਕੁੱਤਾ ਸਾਡੇ ਕੋਲ ਪਿਆ ਸੀ ਏਸੀ 'ਚ।
ਏਸੀ ਹੈ।
ਹਾਂ, ਜਿਹੜੇ ਕਮਰੇ 'ਚ ਅਸੀਂ ਪਏ ਸੀ। ਕੁੱਤਾ ਪਤਾ ਨਹੀਂ ਭੌਂਕਿਆ ਨਹੀਂ ਰਾਤ ਜੀ, ਪਤਾ ਨਹੀਂ ਕੀ ਸੀ।
ਕੋਈ ਪਤਾ ਲੱਗਿਆ ਹੋਵੇ ਤੁਹਾਨੂੰ ਵੀ ਕਿੰਨੇ ਕੁ ਵਜੇ ਹੋਈ ਹੈ, ਕੋਈ ਇਹ ਅੰਦਾਜ਼ਾ ਕੋਈ?
ਐ ਕੋਈ ਪਤਾ।
ਨਾ ਜੀ, ਅੰਦਾਜ਼ਾ ਤਾਂ ਕੀ ਪਤਾ ਹੈ।
ਅੱਛਾ।
ਅਸੀਂ ਤਾਂ ਤੜਕੇ ਉੱਠ ਕੇ ਦੇਖਿਆ।
ਅੱਛਾ, ਰਿਪੋਰਟ ਲਿਖਾਈ ਹੈ ਪੁਲਿਸ ਪ੍ਰਸ਼ਾਸਨ?
ਹਾਂਜੀ, ਲਿਖਿਆ ਹੈ।
ਸਰਪੰਚ ਨੇ ਕਰਾਈ ਹੈ ਸਾਰਾ ਕੁਝ।
ਅੱਛਾ। ਕੀ ਮੰਗ ਕਰਦੇ ਹੋ?
ਅਸੀਂ ਇਨਸਾਫ
ਸਾਨੂੰ ਇਨਸਾਫ ਮਿਲਣਾ ਚਾਹੀਦਾ ਮਤਲਬ ਸਾਡਾ।
ਕੀ ਮੰਗ ਕਰਦੇ ਹੋ?
ਸਾਡਾ ਉਹ ਕਾਰਵਾਈ ਹੋ ਰਹੀ ਹੈ, ਜਿੰਨੇ ਚੋਰ, ਦੂਜੇ ਚੋਰ ਨੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ। ਬਾਕੀ ਸਾਨੂੰ ਸਾਡਾ ਸਮਾਨ ਸਾਰਾ ਵਾਪਸ ਮਿਲਣਾ ਚਾਹੀਦਾ ਹੈ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਕੀ ਨਾਮ ਹੈ ਜੀ, ਪਿੰਡ ਕਿਹੜਾ?
ਦਰਸ਼ਨ ਸਿੰਘ ਜੀ, ਪਿੰਡ ਦੇਹਲਾ ਜੀ।
ਰਾਤ ਚੋਰੀ ਹੋਈ ਹੈ ਤੁਹਾਡੇ ਘਰੇ, ਦੱਸ ਰਹੇ ਹੋ ਜਿਵੇਂ।
ਹਾਂਜੀ।
ਤੇ ਤੁਹਾਨੂੰ ਕਦੋਂ ਪਤਾ ਲੱਗਦਾ ਹੈ, ਕੀ ਕੁਝ ਚੋਰੀ ਹੋਇਆ ਹੈ?
ਸਾਡਾ ਜੀ 45,000 ਤਾਂ ਇੱਕ ਸੀ। ਇੱਕ ਜੀ ਕੁੜੀ ਨੂੰ ਫੜਾਏ ਹੋਏ ਸੀ 50-50 ਦੇ ਲੋਟ, 10,000 ਦੀਆਂ ਦੋ ਗੱਦੀਆਂ, ਉਹ ਵੀ ਚੱਕੀਆਂ ਗਈਆਂ। ਇੱਕ ਜੀ ਮੇਰਾ ਰਿਸ਼ਤੇ ਕਰਾਏ ਹੋਏ ਸੀ ਮੈਂ ਤਿੰਨ ਛਾਪਾਂ ਦੀਆਂ। ਮਤਲਬ ਜੀ ਇੱਕ ਜਿਹੜੀਆਂ ਬੁੱਢੀਆਂ ਪਾਇਆ ਕਰਦੀਆਂ ਨੇ ਟੌਕਸ ਜੇ ਕੰਨਾਂ ਵਾਲੇ, ਸਵਾ ਕੁ ਤੋਲਾ ਮੰਨ ਕੇ ਚੱਲੋ ਜੀ ਚਾਰੇ ਚੀਜ਼ਾਂ ਦਾ। ਹਾਂ, ਸਾਨੂੰ ਪਤਾ ਲੱਗਿਆ ਜੀ 5:15 ਵਜੇ। ਜਦ ਮੈਂ ਬਾਹਰ ਖੋਲ੍ਹਿਆ, ਮਤਲਬ ਮੁੰਡੇ ਨੂੰ ਦੱਸਿਆ, ਮੈਂ ਕਿਹਾ ਜੀ ਬਾਹਰ ਨਹੀਂ ਖੁੱਲ੍ਹਦਾ। ਮੁੰਡਾ ਕਹਿੰਦਾ ਵੀ ਊਂ ਹੀ ਕੁੰਡੀ ਲੱਗ ਰਹੀ ਹੈ। ਮੁੰਡੇ ਨੇ ਦੇਖਿਆ ਧੱਕਾ ਮਾਰ ਕੇ, ਕਹਿੰਦਾ ਹਾਂ ਪਾਪਾ ਗੜਬੜ ਹੈ। ਫਿਰ ਮੁੰਡੇ ਨੇ ਛਾਲ ਮਾਰ ਕੇ ਜਦੋਂ ਬਾਹਰ ਦੇਖੇ, ਕਹਿੰਦਾ ਪਾਪਾ ਠੀਕ ਹੈ ਆਪਣੇ ਤਾਂ। ਮੈਂ ਬੇਟੇ ਸਾਈਡ ਵਾਲਾ ਬਾਹਰ ਦੇਖ, ਫਿਰ ਉਹ ਬਾਹਰ ਚਵੱਟ ਪਿਆ ਤੇ ਜਿਹੜੇ ਸੀਟੀ ਲੈ ਗਏ ਨੇ, ਉਹ ਬਾਹਰ ਵਿੱਚ ਦੀ ਟੱਪੇ ਨੇ ਜੀ। ਹਾਂ, ਵੀ ਆਪਾਂ ਨੂੰ ਆਹ ਨਹੀਂ ਪਤਾ ਜੀ ਖਾਲਸੇ ਦੀ ਪਹਿਲਾਂ ਚੋਰੀ ਹੋਈ ਹੈ ਕਿ ਆਪਣੀ ਹੋਈ ਹੈ। ਹਾਂ ਜੀ।
ਤੇ ਰਿਪੋਰਟ ਲਿਖਾਈ ਹੈ ਪੁਲਿਸ?
ਹਾਂ ਜੀ, ਰਿਪੋਰਟ ਲਿਖਾ ਦਿੱਤੀ। ਜਿਹੜੀ ਚੀਜ਼ ਹੈ ਜੀ ਇਤਨੀ, ਮਤਲਬ 55,000 ਰੁਪਈਆ, ਸਵਾ ਤੋਲਾ ਸੋਨੇ ਦਾ ਲਿਖਿਆ ਸੀ ਸਾਰੀ।
ਅੱਛਾ।
ਹਾਂਜੀ।
ਤੇ ਕੀ ਮੰਗ ਕੀ ਕਰਦੇ ਹੋ ਸਰਕਾਰ ਤੋਂ, ਪ੍ਰਸ਼ਾਸਨ?
ਹਾਂਜੀ, ਵੀ ਉਹ ਬੰਦੇ ਫੜੇ ਜਾਣ ਜੀ, ਉਹਨਾਂ ਨੂੰ ਕੋਈ ਸਜ਼ਾ ਮਿਲੇ। ਹਾਂ, ਮਤਲਬ ਅੱਗੇ ਵਾਸਤੇ ਕੋਈ ਥੰਮ ਪੜੇ। ਹਾਂ, ਸਾਡੀ ਤਾਂ ਇਹੀ ਆਸ ਹੈ ਜੀ।
ਹਾਂਜੀ, ਕੀ ਨਾਮ ਜੀ?
ਹਾਂਜੀ, ਮੈਂ ਜਸਪਾਲ ਸਿੰਘ ਦੇਹਲਾ, ਸਰਪੰਚ ਪਿੰਡ ਦੇਹਲਾ ਸੀਹਾਂ।
ਸਰਪੰਚ ਸਾਹਿਬ, ਤੁਹਾਡੇ ਪਿੰਡ ਰਾਤ ਜਿਹੜੀਆਂ ਦੋ ਚੋਰੀਆਂ ਹੋਈਆਂ ਨੇ ਨਾਲ ਨਾਲ ਲੱਗਦੇ ਘਰਾਂ ਦੇ ਵਿੱਚ, ਕੀ ਕਹਿਣਾ ਚਾਹੋਗੇ?
ਸਰ, ਸਵੇਰੇ ਮੈਨੂੰ 5:30 ਵਜੇ ਫੋਨ ਆਇਆ ਕਿ ਇਸ ਤਰ੍ਹਾਂ ਕਰਕੇ ਕੋਈ ਹਾਦਸਾ ਵਾਪਰਿਆ, ਤਾਂ ਮੈਂ ਇਮੀਡੀਏਟਲੀ ਇੱਥੇ ਆਇਆ ਤੇ ਆ ਕੇ ਇਹਨਾਂ ਨਾਲ ਸੰਪਰਕ ਕੀਤਾ। ਪਤਾ ਲੱਗਿਆ ਵੀ ਇਹਨਾਂ ਦੇ ਘਰ ਦੇ ਵਿੱਚੋਂ, ਸੋਹਣ ਸਿੰਘ ਦੇ ਘਰ ਦੇ ਵਿੱਚੋਂ 4.5 ਤੋਲੇ ਇੱਕ ਤੇ ਅੱਧੇ ਤੋਲੇ ਦੀਆਂ ਵਾਲੀਆਂ, 4.5 ਮਤਲਬ ਸੀਗਾ ਬਿਸਕੁਟ ਤੇ 35,000 ਰੁਪਏ ਜਿਹੜਾ ਨਕਦ ਕੈਸ਼ ਜਿਹੜਾ ਇਹਨਾਂ ਦੇ ਘਰ ਦੇ ਵਿੱਚ ਚੋਰੀ ਹੋਇਆ। ਨਾਲ ਲੱਗਦੀ ਜਿਹੜਾ ਘਰ ਹੈ ਭੋਲਾ ਸਿੰਘ ਦਾ, ਉਹਨਾਂ ਦੇ ਘਰ ਦੇ ਵਿੱਚ ਇੱਕ LCD ਤੇ 55,000 ਰੁਪਏ ਸਮਥਿੰਗ ਕੈਸ਼ ਤੇ ਇੱਕ ਛੋਟੀ ਛੋਟੀਆਂ ਬਾਲੀਆਂ ਜੀਆਂ, ਜਾਣੀ ਕਿ ਤੋਲਾ ਕੁ ਸੋਨਾ ਜਿਹੜਾ ਉਹਨਾਂ ਦੇ ਕੁਝ ਸ਼ਾਂਪਾਂ ਸੀਗੀਆਂ, ਇੱਕ ਤੋਲਾ ਸੋਨਾ ਉਹਨਾਂ ਦਾ ਜਿਹੜਾ ਹੈ ਉਹ ਚੋਰੀ ਹੋਇਆ। ਤੇ ਅਸੀਂ ਉਦੋਂ ਤੋਂ ਹੀ ਲੱਗੇ ਹੋਏ ਹਾਂ, ਜਿੰਨੇ ਵੀ ਨੇੜੇ ਦੇ CCTV ਕੈਮਰੇ ਆ, ਤੇ ਅਸੀਂ ਪੁਲਿਸ ਨੂੰ ਜਿਹੜਾ ਇਤਲਾਹ ਦਿੱਤੀ ਸੀਗੀ ਤੇ ਰਪਟ ਵੀ ਜਿਹੜੀ ਹੈ ਪਰਿਵਾਰ ਵੱਲੋਂ ਕਰਵਾਈ ਗਈ ਹੈ ਤੇ ਅਸੀਂ ਸਾਰੇ CCTV ਦੇਖ ਰਹੇ ਹਾਂ ਤੇ ਕੋਸ਼ਿਸ਼ ਹੈ ਕਿ ਜਿਹੜੇ ਚੋਰਾਂ ਨੂੰ ਅਸੀਂ ਜਲਦੀ ਫੜਨ ਵਿੱਚ ਕਾਮਯਾਬ
ਕੀ ਨਾਮ ਹੈ ਸਰ?
ASI Malkit Singh.
ਦੇਹਲਾ ਸੀਹਾਂ ਦੇ ਵਿੱਚ ਦੋ ਘਰਾਂ ਦੇ ਵਿੱਚ ਚੋਰੀ ਹੋਈ ਹੈ, ਜਾਂਚ ਲਈ ਪਹੁੰਚੋ, ਕੀ ਕੁਝ ਦੇਖਿਆ ਤੁਸੀਂ, ਕਿੰਨੀ ਕੁ ਦੀ ਜਿਹੜੀ ਚੋਰੀ ਜਿਹੜੀ ਹੋਈ ਹੈ?
ਚੋਰੀ ਸਾਰੇ ਇਹਨਾਂ ਦੇ ਦੱਸਣ ਮੁਤਾਬਕ ਸੋਨਾ 4-5 ਤੋਲੇ ਜੀ ਤੇ 40 50 50 ਇੱਕ ਪਾਸੇ, 35,000 ਬਾਕੀ ਇਹਨਾਂ ਦੋਨੇ ਘਰਾਂ 'ਚ ਹੀ। ਤੇ ਬਾਕੀ ਇਹਨਾਂ ਦੇ ਦਰਖਾਸਤ ਵਗੈਰਾ ਲੈ ਰੱਖੇ ਸੀ ਨੇ। ਮੌਕੇ ਤੇ ਆਏ ਆ ਤੇ ਸਵੇਰ ਦੇ ਅਸੀਂ ਮੌਕੇ ਤੇ 6, 6:30 ਵਜੇ ਆ ਗਏ ਸੀ ਨੇ ਘਰ। ਤੇ ਉਦੋਂ ਬਾਅਦ ਜਿੰਦੇ ਚ ਕਵਰ ਕੀਤੇ ਸਾਰੇ, ਬਾਕੀ ਸੰਸਦ ਟੀਮ ਆ ਰਹੀ ਹੈ ਸਾਡੇ ਕੋਲ ਤੇ ਬਾਕੀ ਟਾਵਰ ਲੋਕੇਸ਼ਨ ਚੱਕ ਰੱਖੇ ਨੇ ਜੀ। ਉਸ ਤੋਂ ਬਾਅਦ ਜਦੋਂ ਦੋਸ਼ੀ ਨੂੰ ਜਲਦੀ ਅਸੀਂ ਗ੍ਰਿਫਤਾਰ ਕਰ ਲਾਂਗੇ।
CCTV ਵਗੈਰਾ ਦੀ ਕੋਈ?
ਚੈੱਕ ਕਰ ਰਹੇ ਹਾਂ, ਹਾਂਜੀ, ਚੈੱਕ ਕਰ ਰਹੇ ਹਾਂ ਸਾਰੇ ਜੀ। ਕੀਤੇ ਵੀ ਨੇ, ਹੋਰ ਵੀ ਅੱਗੇ ਚੱਲ ਰਹੇ ਆ ਬਸ ਅੱਗੇ।